ਜਦ ਵੋਟਾਂ ਲੋਕਾਂ ਕੋਲੋਂ ਲਈਆਂ ਹੋਈਆਂ ਤੇ ਉਹਨਾਂ ਦਾ ਫਰਜ਼ ਬਣਦਾ ਕਿ ਬਣਾਓ। ਜ਼ਰੂਰੀ ਥੋੜੇ ਕਿ ਵੀ ਉਹ ਭਗਵੰਤ ਮਾਨ ਕਰੇ, ਥੱਲੇ ਵਾਲਾ ਪ੍ਰੈਸ਼ਰ ਪਾਉਂਗਾ ਤਾਂ ਤਦੇ ਭਗਵੰਤ ਮਾਨ ਕੋਲ ਜਾਊਗਾ। ਤੇ ਇਹਨਾਂ ਨੇ ਸੋਚ ਕੇ ਰੋਕਿਆ ਹੋਊਗਾ ਕੋਈ ਗੱਲ ਤੇ, ਹੁਣ ਆਪਾਂ ਕੁਝ ਕਹਿ ਨਹੀਂ ਸਕਦੇ।
ਬਹੁਤ ਭੈੜੇ ਹਾਲਾਤ ਨੇ, ਤੁਹਾਡੇ ਸਾਹਮਣੇ ਆ, ਦੇਖੋ ਕਿਆ ਹਾਲ ਹੋਇਆ ਪਿਆ। ਲੋਕਾਂ ਨੂੰ ਇੰਨੀ ਪਰੇਸ਼ਾਨੀ ਹੁੰਦੀ ਹੈ, ਜੱਦਣ ਦਾ ਬਣਿਆ ਇੱਕ ਵਾਰ ਵੀ ਇਹ ਤੇ ਰਿਪੇਅਰ ਨਹੀਂ ਹੋਈ ਹੈ। ਜੇ ਮਟੀਰੀਅਲ ਵਧੀਆ ਪਿਆ ਹੋਵੇ ਕਾਹਨੂੰ ਟੁੱਟਣ, ਹਾਈਵੇ ਟੁੱਟਦੇ ਆ ਕਿਤੇ?
ਤੇ ਹੋ ਸਕਦਾ ਆਉਣ ਵਾਲੇ ਦੋ ਚਾਰ ਦਿਨਾਂ ਤੱਕ ਇਹ ਕੰਧਾਂ ਢਹਿ ਜਾਣ ਜਾਂ ਇੱਥੇ ਫੇਰ ਦੁਬਾਰਾ ਉਹੀ ਚੀਜ਼ਾਂ ਚੱਲ ਪੈਣ। ਪ੍ਰਸ਼ਾਸਨ ਦੇ ਕੋਲ ਜ਼ਿਆਦਾ ਪੈਸੇ ਨਹੀਂ ਹੈ ਜਾਂ ਉਹਨਾਂ ਦੀ ਨੀਅਤ ਨਹੀਂ ਹੈ ਕੰਮ ਕਰਨ ਦੀ, ਜਾਂ ਉਹ ਕਰਨਾ ਹੀ ਨਹੀਂ ਚਾਹੁੰਦੇ, ਕੋਈ ਵੀ ਕਾਰਨ ਲਗਾ ਲਓ ਤੁਸੀਂ। ਕਿ ਜੇਕਰ ਤਾਂ ਤੁਸੀਂ ਕੋਈ ਕੰਮ ਕਰਨਾ ਤਾਂ ਚੱਜ ਨਾਲ ਕਰੋ, ਐਵੇਂ ਡਰਾਮੇਬਾਜ਼ੀਆਂ ਨਾ ਕਰੋ। ਜਿਹੜੇ ਰੇਤ ਮਾਫੀਆ ਸੀ ਉਹਨਾਂ ਨੇ ਆ ਕੇ ਉਹਨਾਂ ਦੇ ਉੱਤੇ, ਪੱਤਰਕਾਰਾਂ ਦੇ ਉੱਤੇ ਥਾਣੇ ਦੇ ਸਾਹਮਣੇ ਹਮਲਾ ਕੀਤਾ ਹੈ। ਪੁਲਿਸ ਪ੍ਰਸ਼ਾਸਨ ਦੇ ਉੱਤੇ ਵੀ ਜਿਹੜੇ ਟਿੱਪਰ ਚੜਾਉਣ ਦੀ ਕੋਸ਼ਿਸ਼ ਕੀਤੀ ਆ।
ਬੁਰੇ ਕੰਮਾਂ ਲਈ ਜਾਂ ਮਾੜੇ ਅਨਸਰਾਂ ਦੇ ਕਰਕੇ ਮਾਛੀਵਾੜਾ ਦਾ ਨਾਮ ਫਿਰ ਤੋਂ ਸੁਰਖੀਆਂ ਚ ਆਉਣਾ ਸਾਨੂੰ ਵੀ ਬਰਦਾਸ਼ਤ ਨਹੀਂ। ਹੁਣ ਜੇਕਰ ਪ੍ਰਸ਼ਾਸਨ ਵਿੱਚ ਸਿਵਲ, ਮਾਈਨਿੰਗ ਜਾਂ ਪੁਲਿਸ ਦਾ ਪ੍ਰਸ਼ਾਸਨ ਚਾਹਵੇ ਤਾਂ ਇੱਕ ਗੱਡੀ ਵੀ ਇੱਥੋਂ ਪਾਸ ਨਹੀਂ ਹੋ ਸਕਦੀ।
ਆਹ ਟਰੱਕ ਐਡੇ ਐਡੇ ਟਿੱਪਰ ਲੰਘੀ ਜਾਂਦੇ, ਟੈਕਸ ਕਾਹਦੇ ਲੈ ਰਹੇ ਆ? ਜਿਆਦੇ ਨੁਕਸਾਨ ਹੋਣਾ ਤਦ ਹੀ ਕੰਮ ਹੋਣਾ, ਉੱਦਾਂ ਨਹੀਂ ਕੁਝ ਵੀ ਹੋਣਾ। ਦੁਨੀਆ ਮਰੂਗੀ ਤਾਂ ਕੰਮ ਹੋਣਾ ਹੈ।
ਜੋ ਹਲਕੀਆਂ ਗੱਡੀਆਂ ਉਹਨਾਂ ਨੂੰ ਨਹੀਂ ਰੋਕ ਰਹੇ, ਜਿਹੜੇ ਹੈਵੀ ਆ ਭਾਰੀਆਂ ਉਹਨਾਂ ਨੂੰ ਰੋਕ ਰਹੇ।
ਸਤਿ ਸ਼੍ਰੀ ਅਕਾਲ, D five channel Punjabi ਦੇਖ ਰਹੇ ਹੋ, ਮੈਂ ਦੀਪਕ ਚਾਨਣਾ। ਮਾਲਵਾ ਤੇ ਦੁਆਬੇ ਨੂੰ ਜੋੜਦੇ ਸਤਲੁਜ ਪੁਲ ਦੇ ਉੱਤੇ ਮੌਜੂਦ ਆ ਇਸ ਸਮੇਂ, ਜਿੱਥੋਂ ਲਗਾਤਾਰ ਪੱਤਰਕਾਰ ਭਾਈਚਾਰਾ, ਸਮਾਜ ਸੇਵੀ ਜਥੇਬੰਦੀਆਂ ਲਗਾਤਾਰ ਆਪਣੀਆਂ ਅਖਬਾਰਾਂ ਦੇ ਵਿੱਚ, ਆਪਣੇ ਚੈਨਲਾਂ ਦੇ ਉੱਤੇ ਰੋਜ਼ ਆਏ ਦਿਨ ਖਬਰਾਂ ਪ੍ਰਕਾਸ਼ਿਤ ਕਰ ਰਹੇ ਸੀ ਕਿ ਸਾਡੇ ਸ਼ਹਿਰ ਦੇ ਵਿੱਚ ਮਾਈਨਿੰਗ ਬਹੁਤ ਹੋ ਰਹੀ ਹੈ। ਲਗਾਤਾਰ ਰੇਤੇ ਦੇ ਟਿੱਪਰ ਰੋਕੇ ਜਾ ਰਹੇ ਸੀ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਵੀ। ਜਦੋਂ ਪੱਤਰਕਾਰ ਭਾਈਚਾਰਾ ਰੋਕਦਾ ਤਾਂ ਪੱਤਰਕਾਰ ਭਾਈਚਾਰੇ ਦੇ ਨਾਲ ਵੀ ਹੱਥੋਂ ਪਾਈ ਹੋਣ ਤੱਕ ਜਾਂਦੇ ਨੇ ਰੇਤ ਮਾਫੀਆ ਵਾਲੇ। ਤਾਂ ਉਸ ਨੂੰ ਲੈ ਕੇ ਲਗਾਤਾਰ ਸੁਰਖੀਆਂ ਬਣਦੀਆਂ ਰਹੀਆਂ ਅਖਬਾਰਾਂ ਦੀਆਂ। ਤਾਂ ਆਏ ਦਿਨ ਕਿਹਾ ਜਾ ਰਿਹਾ ਸੀ ਕਿ ਸਤਲੁਜ ਦਰਿਆ ਦੇ ਵਿੱਚੋਂ ਮਾਈਨਿੰਗ ਕੀਤੀ ਜਾਂਦੀ ਹੈ। ਇਹ ਇੱਕ ਇਹ ਵੀ ਚਰਚਾ ਚੱਲੀ ਸੀ ਕਿ ਇੱਕ ਪਰਚੀ ਉਹਨਾਂ ਦੇ ਕੋਲ ਹੁੰਦੀ ਸੀ ਜਿਸ ਦੇ ਉੱਤੇ ਕਿਸਾਨ ਯੂਨੀਅਨ ਲਿਖਿਆ ਗਿਆ ਸੀ। ਉਸ ਚੀਜ਼ ਨੂੰ ਲੈ ਕੇ ਜਦੋਂ ਭਾਰਤੀ ਕਿਸਾਨ ਯੂਨੀਅਨ ਰਾਜੇਵਾਲ ਦੇ ਕੁਝ ਆਗੂ ਉਹ ਇੱਥੇ ਪਹੁੰਚਦੇ ਨੇ ਦਰਿਆ ਦੇ ਉੱਤੇ, ਤਾਂ ਇੱਕ ਅਖਬਾਰ ਦੇ ਵਿੱਚ ਬਿਆਨ ਪ੍ਰਕਾਸ਼ਿਤ ਹੁੰਦਾ ਹੈ ਰਾਜੇਵਾਲ ਦਾ, ਬਲਵੀਰ ਸਿੰਘ ਰਾਜੇਵਾਲ ਉਹਨਾਂ ਦਾ, ਜੋ ਕਿ ਰਾਜੇਵਾਲ ਯੂਨੀਅਨ ਦੇ ਪ੍ਰਧਾਨ ਨੇ, ਉਹਨਾਂ ਦਾ ਬਿਆਨ ਪ੍ਰਕਾਸ਼ਿਤ ਹੁੰਦਾ ਕਿ ਅਸੀਂ ਨਵੇਂ ਸ਼ਹਿਰ ਪ੍ਰਸ਼ਾਸਨ ਨੂੰ ਵੀ ਇਸ ਦੀ ਬੇਨਤੀ ਕੀਤੀ ਹੈ, ਲੁਧਿਆਣਾ ਡੀਸੀ ਸਾਹਿਬ ਨੂੰ ਵੀ ਬੇਨਤੀ ਕੀਤੀ ਹੈ ਕਿ ਮਾਈਨਿੰਗ ਜੋਰਾ ਸ਼ੋਰਾ ਤੇ। ਉਸ ਤੋਂ ਬਾਅਦ ਪ੍ਰਸ਼ਾਸਨ ਜਾਗਦਾ ਜ਼ਰੂਰ ਹੈ, ਅੱਜ ਉਸ ਮਾਲਵਾ ਤੇ ਦੁਆਬੇ ਨੂੰ ਜੋੜਨ ਵਾਲੇ ਪੁਲ ਦੇ ਉੱਤੇ ਕੰਧਾਂ ਬਣਾ ਦਿੱਤੀਆਂ ਜਾਂਦੀਆਂ ਨੇ। ਇਹ ਕੰਧ ਤਸਵੀਰ, ਕੰਧਾਂ ਦੀ ਤਸਵੀਰ ਦੇਖ ਰਹੇ ਹੋ। ਕਿਹਾ ਜਾ ਰਿਹਾ ਕਿ ਹੈਵੀ ਵਾਹੀਕਲ ਇਸ ਪੁਲ ਦੇ ਉੱਤੋਂ ਲੰਘਣ ਦੇ ਲਈ ਰੋਕ ਦਿੱਤੇ ਗਏ ਨੇ। ਤਸਵੀਰਾਂ ਇੱਕ ਵਾਰ ਤੁਹਾਨੂੰ ਦਿਖਾ ਦਿੰਨੇ ਆ। ਇਹ ਉਹੀ ਪੁਲ ਹੈ ਜਿਹੜਾ ਜੇ ਆਪਾਂ ਖੰਨੇ ਵਾਲੀ ਸਾਈਡ ਤੋਂ ਆਨੇ ਆ, ਖੰਨਾ, ਸਮਰਾਲਾ, ਮਾਛੀਵਾੜਾ ਹੁੰਦੇ ਹੋਏ, ਤਾਂ ਇਹ ਅੱਗੇ ਜਾ ਕੇ ਰਾਹੋਂ ਨਵਾਂ ਸ਼ਹਿਰ ਨੂੰ ਇਹ ਰੋਡ ਨਿਕਲਦੀ ਹੈ। ਨਵੇਂ ਸ਼ਹਿਰ ਤੋਂ ਅੱਗੇ ਜਾ ਕੇ ਜੇ ਕਿਸੇ ਨੇ ਪਠਾਨਕੋਟ ਜਾਣਾ ਹੈ ਜਾਂ ਜੰਮੂ ਜਾਣਾ ਹੈ, ਇਸੇ ਰਸਤੇ ਦੇ ਉੱਤੋਂ ਗੁਜ਼ਰਨਾ ਪੈਂਦਾ ਹੈ। ਤਾਂ ਲੋਕਾਂ ਦੇ ਨਾਲ ਵੀ ਗੱਲਬਾਤ ਕਰਨ ਦੀ ਅਸੀਂ ਕੋਸ਼ਿਸ਼ ਜ਼ਰੂਰ ਕਰਾਂਗੇ। ਕੁਝ ਗੱਡੀਆਂ ਦੇ ਡਰਾਈਵਰ ਜਿਹੜੇ ਨੇ ਉਹ ਆ ਰਹੇ ਹੋਏ ਨੇ। ਬਾਈ, ਕਿਸ ਤਰ੍ਹਾਂ ਦੇ ਹਾਲਾਤ ਸੀਗੇ ਇਸ ਰੋਡ ਦੇ? ਅੱਗੇ ਵੀ ਲੰਘਦੇ ਹੋ ਇੱਥੋਂ?
ਹਾਂਜੀ ਹਾਂਜੀ, ਪਹਿਲਾਂ ਆ ਵੀ ਬਹੁਤ ਟੋਏ ਟੱਪੇ ਸੀਗੇ ਸਾਰੇ ਆ, ਹੁਣ ਆ ਬਣੀ ਆ ਪੁਲ ਬਹੁਤ ਖਰਾਬ ਆ।
ਹੂੰ
ਹੁਣ ਤੁਹਾਡੇ ਸਾਹਮਣੇ ਕਿੰਨਾ ਨੁਕਸਾਨ ਹੁੰਦਾ ਗੱਡੀਆਂ ਦਾ, ਤੁਹਾਡੇ ਸਾਹਮਣੇ ਹੀ ਆ।
ਹੂੰ
ਦੇਖੋ ਕਿੰਨੀਆਂ ਗੱਡੀਆਂ ਟੁੱਟਦੀਆਂ ਤੇ ਮਕੈਨਿਕਲ ਖਰਚਾ।
ਕਾਰਨ ਕਾਰਨ ਕੀ ਮੰਨਦੇ ਹੋ ਬਾਈ, ਕਾਰਨ?
ਕਾਰ ਕਾਰਨ ਦੇਖ ਲਓ, ਸਰਕਾਰ ਦਾ ਹੋ ਸਕਦਾ ਜਾਂ ਇੱਧਰਲੇ ਜਿਹੜੇ ਐਮਐਲਏ ਬਣੇ ਉਹਨਾਂ ਦਾ ਹੋਣਾ ਚਾਹੀਦਾ ਵੀ ਜ਼ਿੰਮੇਵਾਰੀ ਹੋਣੀ ਚਾਹੀਦੀ।
ਹੂੰ
ਜਦੋਂ ਗੱਡੀਆਂ ਲੰਘਦੇ ਉਹਨਾਂ ਦਾ ਪਤਾ ਹੋਣਾ ਚਾਹੀਦਾ ਕਿ ਆਹ ਵਾਲੀਆਂ ਸੜਕਾਂ ਬਣਦੀਆਂ ਪਈਆਂ, ਟੁੱਟੀਆਂ ਵੀ ਸਾਡਾ ਫਰਜ਼ ਬਣਦਾ ਜਦ ਵੋਟਾਂ ਲੋਕਾਂ ਕੋਲੋਂ ਲਈਆਂ ਹੋਈਆਂ ਤੇ ਉਹਨਾਂ ਦਾ ਫਰਜ਼ ਬਣਦਾ ਕਿ ਬਣਾਓ।
ਹੂੰ ਹੂੰ
ਜ਼ਰੂਰੀ ਥੋੜ੍ਹੇ ਕਿ ਵੀ ਉਹ ਭਗਵੰਤ ਮਾਨ ਕਰੇ, ਥੱਲੇ ਵਾਲਾ ਫਰੈਸ਼ਰ ਪਾਉਂਗਾ ਤਾਂ ਤਦੇ ਭਗਵੰਤ ਮਾਨ ਕੋਲ ਜਾਊਂਗਾ।
ਹੂੰ ਹੂੰ
ਉਹ ਕਿਹੜਾ ਇੱਥੇ ਆ ਕੇ ਦੇਖੂਗਾ ਭਗਵੰਤ ਮਾਨ ਕਿ ਮੇਰੀ ਸੜਕ ਕਿੱਧਰਲੀ ਖਰਾਬ ਆ, ਐਡਾ ਪੰਜਾਬ ਸਾਂਭ ਕੇ ਬੈਠਾ।
ਹੂੰ ਬਈ ਅੱਜ ਇਹਨਾਂ ਨੇ ਹੈਵੀ ਵਾਹੀਕਲ ਰੋਕ ਦਿੱਤੇ ਇੱਥੋਂ, ਕਹਿੰਦੇ ਹੈਵੀ ਵਾਹੀਕਲ ਕੋਈ ਵੀ ਲੰਘਣ ਨਹੀਂ ਦਿੱਤਾ ਜਾਊਗਾ ਇਸ ਦੇ ਉੱਤੋਂ।
ਉਹ ਤਾਂ ਹੁਣ ਉਹਨਾਂ ਨੇ ਦੇਖਣਾ।
ਕਿਵੇਂ ਮੰਨਦੇ ਹੋ ਉਸ ਕੰਮ ਨੂੰ, ਠੀਕ ਕੀਤਾ ਜਾਂ ਨਹੀਂ ਕੀਤਾ?
ਉਹ ਉਹ ਤਾਂ ਭਾਜੀ ਹੁਣ ਇਹਨਾਂ ਦੇ ਹਿਸਾਬ ਨਾਲ ਜਿਹਨਾਂ ਨੇ ਰੋਕਿਆ ਉਹਨਾਂ ਨੂੰ ਪਤਾ ਹੈ, ਮਤਲਬ ਜਾਣੀ ਕਿ ਅਸੀਂ ਤਾਂ ਚਲੋ ਪਿੰਡ ਲਸਾੜੇ ਦੇ ਆ ਤੇ ਇਹਨਾਂ ਨੇ ਸੋਚ ਕੇ ਰੋਕਿਆ ਹੋਊਗਾ ਕੋਈ ਗੱਲ ਤੇ, ਹੁਣ ਆਪਾਂ ਕੁਝ ਕਹਿ ਨਹੀਂ ਸਕਦੇ ਭਾਜੀ ਇਹਨਾਂ।
ਹੂੰ ਹੂੰ ਕੀ ਲੱਗਦਾ ਇੱਥੋਂ ਕੋਈ ਨਜਾਇਜ਼ ਮਾਈਨਿੰਗ ਵਗੈਰਾ ਦੀਆਂ ਚਰਚਾਵਾਂ ਚੱਲ ਰਹੀਆਂ ਸੀ ਕਹਿੰਦੇ ਡੇਲੀ?
ਹੋ ਸਕਦਾ, ਹੋ ਸਕਦਾ ਵੀ ਹੋ।
ਕਦੇ ਦੇਖਿਆ ਤੁਸੀਂ ਵੀ ਹੁੰਦੀ ਹੈ ਤੇ ਜਾਂ ਕੋਈ ਰੇਤੇ ਦੇ ਟਿੱਪਰ ਲੰਘਦੇ ਸੀ ਰੋਜ਼?
ਭਾਜੀ ਰਾਤ ਦੇ ਟਾਈਮ ਕਰਦੇ ਹੀ ਆ ਕੰਮ, ਤੁਹਾਨੂੰ ਪਤਾ ਹੀ ਆ, ਸਾਰੇ ਕਰਦੇ ਆ।
ਹੂੰ
ਹੁਣ ਅੱਜ ਕੱਲ੍ਹ ਚੋਰੀ ਚੁੱਪ ਕੇ ਕੰਮ ਕਰੀ ਜਾਂਦੇ ਆ। ਹੁਣ ਜੇ ਜੇ ਬੰਦੇ ਰੋਕਿਆ ਕਸ ਕੋਈ ਗੱਲ ਤੇ ਰੋਕਿਆ ਹੋਊਗਾ।
ਹੂੰ ਤਾਂ ਬਿਲਕੁਲ ਲੋਕਾਂ ਦਾ ਕਹਿਣਾ ਹੈ ਇਸ ਰਸਤੇ ਦੇ ਉੱਤੋਂ ਜਦੋਂ ਲੰਘਦੇ ਸੀ ਤਾਂ ਸੜਕਾਂ ਟੁੱਟੀਆਂ ਮਿਲਦੀਆਂ ਸੀ।
ਠੀਕ ਹੈ ਭਾਜੀ, ਓਕੇ।
ਪ੍ਰਸ਼ਾਸਨ ਨੂੰ ਜਾਗਣਾ ਚਾਹੀਦਾ ਹੈ। ਪ੍ਰਸ਼ਾਸਨ ਜਾਗਿਆ ਜ਼ਰੂਰ ਹੈ ਕਿਤੇ ਨਾ ਕਿਤੇ ਜਾ ਕੇ। ਬਾਈ ਉਹਨਾਂ ਦੇ ਨਾਲ ਜਾਣਨ ਦੀ ਕੋਸ਼ਿਸ਼ ਕਰਦੇ ਆ। ਬਾਈ, ਕਿੱਥੋਂ ਦੇ ਰਹਿਣ ਵਾਲੇ ਹੋ?
ਮੈਂ ਮਾਛੀਵਾੜਾ ਸਾਹਿਬ ਤੋਂ ਹੀ ਆ ਜੀ।
ਬਾਈ, ਕਿਸ ਤਰ੍ਹਾਂ ਦੇ ਹਾਲਾਤ ਸੀਗੇ ਇੱਥੋਂ ਦੇ?
ਬਹੁਤ ਭੈੜੇ ਹਾਲਾਤ ਨੇ, ਤੁਹਾਡੇ ਸਾਹਮਣੇ ਆ, ਦੇਖੋ ਕਿਆ ਹਾਲ ਹੋਇਆ ਪਿਆ।
ਹੂੰ
ਲੋਕਾਂ ਨੂੰ ਇੰਨੀ ਪਰੇਸ਼ਾਨੀ ਹੁੰਦੀ ਹੈ, ਜੱਦਣ ਦਾ ਬਣਿਆ ਇੱਕ ਵਾਰ ਵੀ ਇਹ ਤੇ ਰਿਪੇਅਰ ਨਹੀਂ ਹੋਈ ਹੈਗੀ।
ਹੂੰ
ਆ ਵੀਹ ਵਾਰ ਇੱਥੋਂ ਕੋ ਟੁੱਟ ਹਟਿਆ, ਟ੍ਰੈਫਿਕ ਰੋਕ ਲੈਂਦੇ ਆ, ਬਸ ਕੋਈ ਰਿਪੇਅਰ ਨਹੀਂ ਹੁੰਦੀ ਹੈਗੀ।
ਕਾਰਨ ਕੀ ਮੰਨਦੇ ਹੋ, ਪੁਲ ਕਿਉਂ ਟੁੱਟਦਾ ਕਿਉਂ ਹੈ ਅਕਸਰ?
ਕਾਰਨ ਓਵਰਲੋਡਿੰਗ ਚੱਲਦੀ ਹੈ ਇਹਦੇ ਤੇ, ਇਹੀ ਹੋ ਸਕਦਾ, ਹੋਰ ਤਾਂ ਇੱਥੇ ਕੀ ਆ।
ਹੂੰ
ਬਾਕੀ ਮਟੀਰੀਅਲ ਨਹੀਂ ਪੈਂਦਾ।
ਹੂੰ
ਜੇ ਮਟੀਰੀਅਲ ਵਧੀਆ ਪਿਆ ਹੋਵੇ ਕਾਹਨੂੰ ਟੁੱਟਣ? ਹਾਈਵੇ ਟੁੱਟਦੇ ਆ ਕਿਤੇ?
ਹੂੰ ਹੂੰ
ਨੈਸ਼ਨਲ ਹਾਈਵੇ ਹੈਗੇ ਹੀ ਆਪਣੇ, ਕੋਈ ਟੁੱਟਿਆ ਨਹੀਂ ਦੇਖਿਆ। ਆਹੀ ਰੋਡ ਆ ਇੱਕ ਜਿਹੜਾ ਟੁੱਟਿਆ ਰਹਿੰਦਾ।
ਹੁਣ ਇਹਨਾਂ ਨੇ ਅੱਜ ਹੈਵੀ ਵਾਹੀਕਲ ਜਿਹੜੇ ਨੇ ਇਸ ਪੁਲ ਦੇ ਉੱਤੋਂ ਲੰਘਣੇ ਬੰਦ ਕਰ ਦਿੱਤੇ।
ਉਹ ਤਾਂ ਯਾਰ ਵੈਸੇ ਦੇਖੋ ਹੁਣ ਖੱਜਲ ਹੋ ਰਿਹਾ, ਟਰੱਕ ਵਾਲੇ ਵਾਪਸ ਜਾ ਰਹੇ ਆ, ਬੜੀਆਂ ਗੱਡੀਆਂ ਵਾਪਸ ਹੋ ਰਹੀਆਂ ਨੇ, ਹਨਾ।
ਹੂੰ
ਹੈ ਤਾਂ ਪਰੇਸ਼ਾਨੀ ਓ ਆ ਸਾਰਿਆਂ ਨੂੰ। ਜੇ ਤੇ ਵਧੀਆ ਮਟੀਰੀਅਲ ਪਿਆ ਹੋਵੇ ਕਾਹਨੂੰ ਇਹੋ ਜਿਹਾ ਕੰਮ ਹੋਵੇ। ਓਕੇ।
ਤਾਂ ਬਿਲਕੁਲ ਦੇਖ ਸਕਦੇ ਹੋ ਲੋਕਾਂ ਦਾ ਕਹਿਣਾ ਹੈ ਪੁਲ ਵਧੀਆ ਤਰੀਕੇ ਨਾਲ ਬਣਾਇਆ ਜਾਵੇ ਜਾਂ ਵਧੀਆ ਮਟੀਰੀਅਲ ਪਿਆ ਹੋਵੇ ਤਾਂ ਇਹ ਹਾਲਾਤ ਜਿਹੜੇ ਨੇ ਉਹ ਨਾ ਬਣਨ। ਅਕਸਰ ਇਸ ਚੀਜ਼ ਨੂੰ ਲੈ ਕੇ ਲੋਕਾਂ ਦੀ ਮੰਗ ਜ਼ਰੂਰ ਸੀਗੀ ਕਿ ਹਾਂ ਇਹ ਪੁਲ ਦੇ ਉੱਤੋਂ ਮਾਈਨਿੰਗ ਕੀਤੀ ਜਾਂਦੀ ਹੈ। ਲਗਾਤਾਰ ਪੁਲਿਸ ਪ੍ਰਸ਼ਾਸਨ ਵੀ ਜਾਗਦਾ ਰਿਹਾ। ਤਾਂ ਲੋਕ ਦੇਖ ਸਕਦੇ ਹੋ ਹੁਣ ਜ਼ਰੂਰ ਇਸ ਗੱਡੀਆਂ ਜ਼ਰੂਰ ਲੰਘ ਰਹੀਆਂ ਨੇ। ਸਮਾਜ ਸੇਵੀ ਜਿਹੜੇ ਨੇ ਅੰਮ੍ਰਿਤਪਾਲ, ਉਹ ਵੀ ਸਾਡੇ ਨਾਲ ਨੇ, ਇਹਨਾਂ ਨੇ ਵੀ ਇੱਕ ਵੱਡਾ ਸੰਘਰਸ਼ ਕੀਤਾ ਇਸ ਚੀਜ਼ ਨੂੰ ਲੈ ਕੇ, ਜਾਣਨ ਦੀ ਕੋਸ਼ਿਸ਼ ਕਰਾਂਗੇ। ਅੰਮ੍ਰਿਤ ਜੀ, ਕਿਵੇਂ ਦੇਖਦੇ ਹੋ ਅੱਜ ਕਹਿੰਦੇ ਹੈਵੀ ਵਾਹੀਕਲ ਇਸ ਪੁਲ ਦੇ ਉੱਤੋਂ ਲੰਘਣੇ ਬੰਦ ਕਰ ਦਿੱਤੇ?
ਇਹ ਕਈ ਵਾਰ ਕੀਤੇ ਨੇ ਜੀ, ਪਹਿਲੀ ਵਾਰ ਨਹੀਂ ਕੀਤੇ।
ਹੂੰ
ਕਈ ਵਾਰ ਇਦਾਂ ਦੀਆਂ ਕੰਧਾਂ ਹੋਈਆਂ ਨੇ, ਕਈ ਵਾਰ ਇਹ ਬੰਦ ਕੀਤੇ ਗਏ ਨੇ, ਪਰੰਤੂ ਅੱਜ ਇੱਥੇ ਪੁਲਿਸ ਮੁਲਾਜ਼ਮ ਵੀ ਖੜੇ ਨੇ, ਕਿਉਂਕਿ ਪਿਛਲੇ ਕੁਝ ਦਿਨਾਂ ਤੋਂ ਪੱਤਰਕਾਰਾਂ ਵੱਲੋਂ ਖਬਰਾਂ ਲਗਾਈਆਂ ਜਾ ਰਹੀਆਂ ਤੇ ਸਮਾਜ ਸੇਵੀਆਂ ਵੱਲੋਂ ਤੇ ਭਾਰਤੀ ਕਿਸਾਨ ਯੂਨੀਅਨਾਂ ਵੱਲੋਂ ਸੰਘਰਸ਼ ਕਰਕੇ ਜਿਹੜਾ ਹੈਗਾ ਤਾਂ ਇਹਦੇ ਬਾਰੇ ਜੋ ਉਪਰਾਲਾ ਕੀਤਾ ਸੀ ਉਹਦੇ ਕਰਕੇ ਲੱਗ ਗਈਆਂ ਨੇ। ਤੇ ਹੋ ਸਕਦਾ ਆਉਣ ਵਾਲੇ ਦੋ ਚਾਰ ਦਿਨਾਂ ਤੱਕ ਇਹ ਕੰਧਾਂ ਢਹਿ ਜਾਣ ਜਾਂ ਇੱਥੇ ਫੇਰ ਦੁਬਾਰਾ ਉਹੀ ਚੀਜ਼ਾਂ ਚੱਲ ਪੈਣ। ਪਹਿਲਾਂ ਵੀ ਤੁਸੀਂ ਦੇਖਿਆ ਕਿ ਇੱਥੇ ਟਿੱਪਰ ਚੱਲਦੇ ਰਹੇ ਨੇ, ਭਾਰੀ ਟਿੱਪਰ ਜਿਹੜੇ ਵਾਹਨ ਨੇ ਉਹ ਚੱਲਦੇ ਰਹੇ ਨੇ। ਤੇ ਮਤਲਬ ਕਿ ਕਹਿਣ ਦਾ ਇਹ ਆ ਕਿ ਇਹ ਹੈ ਤਾਂ ਠੀਕ, ਪਰੰਤੂ ਇਹਨੂੰ ਅਸੀਂ ਇਹ ਨਹੀਂ ਕਹਿੰਦੇ ਕਿ ਇੱਥੇ ਕੰਧਾਂ ਖੜੀਆਂ ਕੀਤੀਆਂ ਜਾਣ। ਅਸੀਂ ਤਾਂ ਕਹਿੰਦੇ ਆ ਕਿ ਇਹਨੂੰ ਰਿਪੇਅਰ ਕੀਤਾ ਜਾਵੇ, ਇਹਨੂੰ ਠੀਕ ਕੀਤਾ ਜਾਵੇ। ਐਟਲੀਸਟ ਇੱਕ ਜੇ ਸਲੈਬ ਟੁੱਟੀ ਹੋਈ ਆ ਤਾਂ ਸਲੈਬ ਬਦਲੀ ਜਾ ਸਕਦੀ ਹੈਗੀ ਆ, ਪਰੰਤੂ ਪ੍ਰਸ਼ਾਸਨ ਦੇ ਕੋਲ ਜ਼ਿਆਦਾ ਪੈਸੇ ਨਹੀਂ ਹੈ ਜਾਂ ਉਹਨਾਂ ਦੀ ਨੀਅਤ ਨਹੀਂ ਹੈ ਕੰਮ ਕਰਨ ਦੀ, ਜਾਂ ਉਹ ਕਰਨਾ ਹੀ ਨਹੀਂ ਚਾਹੁੰਦੇ, ਕੋਈ ਵੀ ਕਾਰਨ ਲਗਾ ਲਓ ਤੁਸੀਂ। ਬੇਸਿਕਲੀ ਇਹ ਕਿਸੇ ਵੱਡੇ ਹਾਦਸੇ ਦੀ ਉਡੀਕ ਕਰ ਰਿਹਾ।
ਕਾਰਨ ਕੀ ਮੰਨਦੇ ਹੋ ਪੁਲ ਦੇ ਟੁੱਟਣ ਦੀ ਵਜ੍ਹਾ ਕੀ ਰੇਤ ਨਾਲ ਭਰੇ ਟਿੱਪਰ?
ਦੇਖੋ, ਭਾਰੀ ਵਾਹਨ ਜਿਹੜੇ ਤੁਸੀਂ ਲੰਘ ਰਹੇ ਆ, ਖਾਸ ਤੌਰ ਤੇ ਤਾਂ ਰੇਤ ਦੇ ਟਿੱਪਰ ਨੇ, ਔਰ ਰੇਤ ਦੇ ਟਿੱਪਰ ਵੀ ਤੁਸੀਂ ਦੇਖ ਰਹੇ ਹੋ ਕਿ ਜਿਹੜੀਆਂ ਤਿੰਨ ਤਿੰਨ ਫੁੱਟ ਚਾਰ ਚਾਰ ਫੁੱਟ ਦੀਆਂ ਉੱਚੀਆਂ ਧਾਂਕਾਂ ਲੱਗੀਆਂ ਹੁੰਦੀਆਂ ਨੇ, ਜਿਹੜੇ ਨਾ ਕੇਵਲ ਮਤਲਬ ਕਿ ਇਸ ਪੁਲ ਲਈ ਖਤਰਨਾਕ ਨੇ, ਬਲਕਿ ਜਿਹੜੇ ਰਾਹਗੀਰ ਜਿਹੜੇ ਉਹਨਾਂ ਟਿੱਪਰਾਂ ਦੇ ਪਿੱਛੇ ਹੁੰਦੇ ਨੇ ਉਹਨਾਂ ਲਈ ਵੀ ਖਤਰਨਾਕ ਹੁੰਦੇ ਕਿ ਰੇਤਾ ਉੱਡ ਉੱਡ ਕੇ ਉਹਨਾਂ ਦੇ ਅੱਖਾਂ ਦੇ ਵਿੱਚ ਵੀ ਪੈਂਦਾ। ਤੇ ਇਹ ਜਿਹੜਾ ਪੁਲ ਹੈ ਇਹ ਇਸ ਲਾਇਕ ਨਹੀਂ ਹੈ। ਤੁਸੀਂ ਪਿਛਲੇ ਦਿਨਾਂ ਦੇ ਵਿੱਚ ਵੀ ਪੜ੍ਹਿਆ ਸੁਣਿਆ ਹੋਵੇਗਾ ਕਿ ਆਈਆਈਟੀ ਜਿਹੜੀ ਰੁੜਕੀ ਦੀ ਟੀਮ ਹੈ, ਜਿਹੜੀ ਇਹ ਨਿਰਧਾਰਤ ਕਰਦੀ ਹੈ ਕਿ ਇਹ ਪੁਲ ਕਿਸ ਤਰ੍ਹਾਂ ਦੇ ਨੇ, ਕਿ ਇਹ ਸੇਫ ਨੇ ਜਾਂ ਅਨਸੇਫ ਨੇ, ਉਹਨਾਂ ਨੇ ਇਸ ਨੂੰ ਅਨਸੇਫ ਘੋਸ਼ਿਤ ਕਰ ਦਿੱਤਾ ਹੈ। ਉਹ ਕਹਿੰਦੇ ਕਿ ਇਸ ਪੁਲ ਦੀ ਮੁਰੰਮਤ ਜਿਹੜੀ ਆ ਉਹ ਨਹੀਂ ਹੋ ਸਕਦੀ। ਬਾਕੀ ਦੇਖੋ ਵੀ ਕੀ ਸੋਚ ਰਿਹਾ ਹੁਣ ਨਵਾਂ ਸ਼ਹਿਰ ਪ੍ਰਸ਼ਾਸਨ, ਕਿਉਂਕਿ ਇਹ ਨਵਾਂ ਸ਼ਹਿਰ ਪ੍ਰਸ਼ਾਸਨ ਦੇ ਅੰਡਰ ਆਉਂਦਾ, ਤੇ ਡੀਸੀ ਨਵਾਂ ਸ਼ਹਿਰ ਤੇ ਐਸਐਸਪੀ ਨਵਾਂ ਸ਼ਹਿਰ ਨੂੰ ਅਸੀਂ ਕਹਾਂਗੇ ਕਿ ਜੇਕਰ ਤਾਂ ਤੁਸੀਂ ਕੋਈ ਕੰਮ ਕਰਨਾ ਤਾਂ ਚੱਜ ਨਾਲ ਕਰੋ, ਐਵੇਂ ਡਰਾਮੇਬਾਜ਼ੀਆਂ ਨਾ ਕਰੋ। ਐਵੇਂ ਟੁੱਟਣ ਦਾ ਡਰਾਮਾ ਕਰਕੇ ਆ ਚਾਰ ਕੁ ਦਿਨਾਂ ਬਾਅਦ ਤੁਹਾਡੇ ਫੇਰ ਟਿੱਪਰ ਇੱਥੋਂ ਚੱਲਣ ਲੱਗ ਜਾਣੇ ਨੇ, ਤੇ ਤੁਸੀਂ ਦੂਜੇ ਭਾਰੀ ਜਿਹੜੇ ਵਾਹਨ ਨੇ ਉਹਨਾਂ ਨੂੰ ਰੋਕਦੇ ਹੋ, ਰੇਤੇ ਨੂੰ ਕੋਈ ਨਹੀਂ ਰੋਕਦੇ ਹੈਗੇ। ਹਾਂਜੀ,
ਲਗਾਤਾਰ ਪੱਤਰਕਾਰ ਭਾਈਚਾਰਾ ਵੀ ਜੁਟਿਆ ਹੋਇਆ ਸੀ, ਕਹਿੰਦੇ ਪੱਤਰਕਾਰਾਂ ਦੇ ਉੱਤੇ ਵੀ ਹਮਲਾ ਤੱਕ ਕਰਨ ਦੀ ਕੋਸ਼ਿਸ਼ ਕੀਤੀ ਰੇਤ ਮਾਫੀਆ ਨੇ।
ਹਾਂਜੀ ਹਾਂਜੀ, ਦੇਖੋ ਇਹ ਜਿਹੜੀ ਗੱਲ ਹੈਗੀ ਆ ਇਹ ਇਸ ਤਰ੍ਹਾਂ ਹੈ ਕਿ ਜਿਹੜੀ ਉਹਨਾਂ ਨੇ ਮਤਲਬ ਕੀਤੀ ਹੈਗੀ ਆ, ਉਹਨਾਂ ਨੇ ਕਿਹਾ ਕਿ ਜਿਹੜਾ ਜਿਹੜੇ ਰੇਤ ਮਾਫੀਆ ਸੀ ਉਹਨਾਂ ਨੇ ਆ ਕੇ ਉਹਨਾਂ ਦੇ ਉੱਤੇ ਪੱਤਰਕਾਰਾਂ ਦੇ ਉੱਤੇ ਥਾਣੇ ਦੇ ਸਾਹਮਣੇ ਹਮਲਾ ਕੀਤਾ ਹੈ, ਤੇ ਈਵਨ ਉਹਨਾਂ ਨੇ ਪੁਲਿਸ ਪ੍ਰਸ਼ਾਸਨ ਦੇ ਉੱਤੇ ਵੀ ਜਿਹੜੇ ਟਿੱਪਰ ਚੜਾਉਣ ਦੀ ਕੋਸ਼ਿਸ਼ ਕੀਤੀ ਆ। ਤੇ ਇਹ ਜਿਹੜੀ ਮਤਲਬ ਕਿ ਹੈਗੀ ਆ ਬਹੁਤ ਮੰਦਭਾਗੀ ਘਟਨਾ ਹੈ। ਇਹਦੇ ਪਿੱਛੇ ਅਗਰ ਇਹ ਰੇਤ ਮਾਫੀਆ ਜ਼ਿਆਦਾ ਪਾਵਰਫੁਲ ਹੁੰਦਾ ਜਾ ਰਿਹਾ, ਤਾਂ ਇਹਦੇ ਪਿੱਛੇ ਸਾਡੇ ਰਾਜਸੀ ਨੇਤਾ ਜ਼ਿੰਮੇਵਾਰ ਨੇ, ਸਾਡਾ ਮਤਲਬ ਕਿ ਪ੍ਰਸ਼ਾਸਨ ਜ਼ਿੰਮੇਵਾਰ ਹੈ, ਚਾਹੇ ਉਹ ਸਿਵਲ ਪ੍ਰਸ਼ਾਸਨ ਹੈ ਤੇ ਚਾਹੇ ਪੁਲਿਸ ਪ੍ਰਸ਼ਾਸਨ ਹੈ। ਹਾਂਜੀ।
ਤਾਂ ਬਿਲਕੁਲ ਗੱਲਬਾਤ ਸਮਾਜ ਸੇਵੀਆਂ ਦੇ ਨਾਲ ਵੀ ਕੀਤੀ, ਆਉਣ ਜਾਣ ਵਾਲੇ ਲੋਕਾਂ ਦੇ ਨਾਲ ਵੀ ਕੀਤੀ। ਤਾਂ ਪੱਤਰਕਾਰ ਭਾਈਚਾਰਾ ਵੀ ਇੱਥੇ ਪਹੁੰਚਿਆ ਜ਼ਰੂਰ ਹੋਇਆ, ਜਿਨ੍ਹਾਂ ਨੇ ਲਗਾਤਾਰ ਕੋਸ਼ਿਸ਼ਾਂ ਕੀਤੀਆਂ, ਖਬਰਾਂ ਪ੍ਰਕਾਸ਼ਿਤ ਕੀਤੀਆਂ ਆਪਣੇ ਆਪਣੇ ਅਖਬਾਰਾਂ ਦੇ ਵਿੱਚ, ਆਪਣੇ ਆਪਣੇ ਚੈਨਲਾਂ ਦੇ ਵਿੱਚ। ਗੱਲਬਾਤ ਉਹਨਾਂ ਦੇ ਨਾਲ ਵੀ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਤਾਂ ਪੱਤਰਕਾਰ ਭਾਈਚਾਰੇ ਦੇ ਵੀ ਸਾਡੇ ਨਾਲ ਸੀਨੀਅਰ ਪੱਤਰਕਾਰ ਸੰਦੀਪ ਸ਼ਰਮਾ ਜੁੜੇ ਨੇ। ਸ਼ਰਮਾ ਜੀ, ਕਿਵੇਂ ਦੇਖਦੇ ਹੋ? ਤੁਸੀਂ ਵੀ ਸੰਘਰਸ਼ ਕੀਤਾ ਲਗਾਤਾਰ, ਤੁਸੀਂ ਖਬਰਾਂ ਪ੍ਰਕਾਸ਼ਿਤ ਕੀਤੀਆਂ ਇਸ ਪੁਲ ਨੂੰ ਲੈ ਕੇ, ਖਾਸ ਕਰਕੇ ਇਸ ਦੇ ਉੱਤੋਂ ਹੀ ਰੇਤੇ ਦੀ ਜਿਹੜੀ ਨਜਾਇਜ਼ ਮਾਈਨਿੰਗ ਕੀਤੀ ਜਾ ਰਹੀ ਸੀ।
ਦੇਖੋ, ਸਾਰੇ ਪੱਤਰਕਾਰਾਂ ਨੇ ਤੇ ਕੁਝ ਸਮਾਜ ਸੇਵੀ ਸੰਸਥਾਵਾਂ ਨੇ ਇਸ ਪੁਲ ਤੇ ਹੋ ਰਹੀ ਜਿਹੜੀ ਓਵਰਲੋਡ ਟਿੱਪਰਾਂ ਦੀ ਆਵਾਜਾਈ ਸੀ, ਉਹਨੂੰ ਰੋਕਣ ਲਈ ਆਵਾਜ਼ ਉਠਾਈ, ਕਿਉਂਕਿ ਇਹ ਪੁਲ ਜਿਹੜਾ ਕਿ ਸਾਡੇ ਇਲਾਕੇ ਲਈ ਲਾਈਫ ਲਾਈਨ ਦੇ ਤੌਰ ਤੇ ਜਾਣਿਆ ਜਾਂਦਾ, ਉਹਦੀ ਹਾਲਤ ਬਹੁਤ ਖਸਤਾ ਸੀ। ਔਰ ਦੂਜੀ ਗੱਲ, ਜਿਵੇਂ ਤੁਸੀਂ ਓਵਰਲੋਡ ਟਿੱਪਰਾਂ ਦੀ ਗੱਲ ਕੀਤੀ ਹੈ, ਉਹ ਸਾਡੇ ਲੋਕਾਂ ਲਈ ਵੀ ਖਤਰਾ ਸੀ, ਕਿਉਂਕਿ ਓਵਰਲੋਡ ਟਿੱਪਰ ਹੋ ਗਏ ਜਾਂ ਟਰਾਲੀਆਂ ਹੋ ਗਈਆਂ, ਉਹ ਬਿਨਾਂ ਕੋਈ ਟ੍ਰੈਫਿਕ ਨਿਯਮਾਂ ਦਾ ਪਾਲਣ ਕੀਤੇ ਲੰਘਦੀਆਂ ਸੀ, ਜਿਹਦੇ ਕਰਕੇ ਆਮ ਲੰਘਣ ਵਾਲੇ ਸ਼ਹਿਰੀਆਂ ਲਈ ਬਹੁਤ ਨੁਕਸਾਨ ਸੀ। ਸੋ ਸਾਨੂੰ ਤਾਂ ਖੁਸ਼ੀ ਹੋਈ ਆ ਵੀ ਪ੍ਰਸ਼ਾਸਨ ਚਲੋ ਦੇਰ ਨਾਲ ਹੀ ਜਾਗਿਆ, ਜਾਗਿਆ ਤਾਂ ਸਹੀ, ਸਾਡੀ ਸਾਰਿਆਂ ਦੀ ਮਿਹਨਤ ਸਫਲ ਹੋਈ ਆ, ਜਿਹਦਾ ਅਸੀਂ ਅੱਜ ਸਵਾਗਤ ਕਰਦੇ ਹਾਂ।
ਹੂੰ ਅਕਸਰ ਲਗਾਤਾਰ ਅਸੀਂ ਦੇਖ ਰਹੇ ਸੀ ਕਿ ਸੁਰਖੀਆਂ ਜਿਹੜੀਆਂ ਅਖਬਾਰਾਂ ਦੀਆਂ ਸੁਰਖੀਆਂ, ਨਿਊਜ਼ ਚੈਨਲਾਂ ਦੀਆਂ ਸੁਰਖੀਆਂ ਇਹੀ ਬਣਦੀਆਂ ਸੀ ਕਿ ਨਜਾਇਜ਼ ਮਾਈਨਿੰਗ, ਨਜਾਇਜ਼ ਮਾਈਨਿੰਗ ਮਾਛੀਵਾੜੇ ਦੇ ਵਿੱਚ, ਨਜਾਇਜ਼ ਮਾਈਨਿੰਗ ਰਾਹੋਂ ਦੇ ਪੁਲ ਦੇ ਉੱਤੋਂ ਨਜਾਇਜ਼ ਮਾਈਨਿੰਗ।
ਬਿਲਕੁਲ, ਸਾਡਾ ਏਰੀਆ ਕਿਉਂਕਿ ਸਤਲੁਜ ਦਾ ਦਰਿਆ ਨਾਲ ਦੀ ਵਗਦਾ, ਲੰਬਾ ਚੌੜਾ ਏਰੀਆ ਪੈ ਜਾਂਦਾ ਮਾਛੀਵਾੜਾ ਦੇ ਸਾਹਿਬ ਦੇ ਨਾਲ, ਜਿੱਥੇ ਕਿ ਨਜਾਇਜ਼ ਮਾਈਨਿੰਗ ਹੋ ਰਹੀ ਸੀ। ਔਰ ਇਸੇ ਨਜਾਇਜ਼ ਮਾਈਨਿੰਗ ਕਰਕੇ ਅੱਜ ਕੱਲ੍ਹ ਮਾਛੀਵਾੜਾ ਸਾਹਿਬ ਸੁਰਖੀਆਂ ਸੀ। ਵੈਸੇ ਮਾਛੀਵਾੜਾ ਸਾਹਿਬ ਕਿਸੇ ਪਹਿਚਾਣ ਦਾ ਮੁਹਤਾਜ ਨਹੀਂ ਹੈ, ਪਰੰਤੂ ਬੁਰੇ ਕੰਮਾਂ ਲਈ ਜਾਂ ਮਾੜੇ ਅਨਸਰਾਂ ਦੇ ਕਰਕੇ ਮਾਛੀਵਾੜਾ ਦਾ ਨਾਮ ਫਿਰ ਤੋਂ ਸੁਰਖੀਆਂ ਚ ਆਉਣਾ ਸਾਨੂੰ ਵੀ ਬਰਦਾਸ਼ਤ ਨਹੀਂ ਸੀ। ਔਰ ਇਸ ਕਰਕੇ ਕਿਉਂਕਿ ਮਾਈਨਿੰਗ ਹੋ ਰਹੀ ਸੀ, ਲੋਕਾਂ ਨੂੰ ਤਕਲੀਫ ਹੋ ਰਹੀ ਸੀ, ਉਸ ਤੋਂ ਬਾਅਦ ਕੁਝ ਸੰਸਥਾਵਾਂ ਜਾਗੀਆਂ, ਕਿਉਂਕਿ ਕਿਸਾਨ ਜਥੇਬੰਦੀਆਂ ਦਾ ਨਾਮ ਵਰਤਿਆ ਜਾ ਰਿਹਾ ਸੀ, ਸਾਰਾ ਕੁਝ ਬਹੁਤ ਮਤਲਬ ਹਾਈ ਲੈਵਲ ਤੇ ਜਿਵੇਂ ਕਹਿੰਦੇ ਆ ਵੀ ਹੋ ਰਿਹਾ ਸੀ, ਸੋਚੇ ਸਮਝੀ ਨੀਤੀ ਦੇ ਤਹਿਤ ਹੋ ਰਿਹਾ ਸੀ, ਕਿਉਂਕਿ ਕੁਝ ਪਾਲਿਸੀ ਸਰਕਾਰ ਲਿਆਈ ਸੀ, ਉਹਨੂੰ ਧਿਆਨ 'ਚ ਰੱਖਦੇ ਜਿਹੜੇ ਪਾਲਿਸੀ ਨੂੰ ਤੋੜਨ ਮਰੋੜਨ ਵਾਲੇ ਹੁੰਦੇ ਆ, ਸਾਡੇ ਤੋਂ ਵੱਧ ਸਮਝਦਾਰ ਹੁੰਦੇ ਆ, ਉਹਦਾ ਫਾਇਦਾ ਉਠਾ ਜਾਂਦੇ। ਉਸ ਕਰਕੇ ਇਹ ਏਰੀਆ ਸਾਡਾ ਸੁਰਖੀਆਂ 'ਚ ਆਇਆ ਰਿਹਾ।
ਲੱਗਦਾ ਕੀ ਹੈ ਹੁਣ ਇਹ ਕੰਧਾਂ ਕਰਤੀਆਂ, ਇਹ ਚੱਲਣਗੀਆਂ, ਕਾਮਯਾਬ ਹੋਣਗੀਆਂ? ਕਿੰਨੇ ਕੁ ਦਿਨ ਇਸ ਚੀਜ਼ ਦਾ ਅਸਰ ਰਹੇਗਾ?
हमको मालूम है जन्नत की हकीकत, लेकिन दिल को खुश रखने के लिए गालिब ख्याल अच्छा है। ਦੇਖੋ ਜੀ, ਪਹਿਲਾਂ ਵੀ ਬਿਨਾਂ ਪ੍ਰਸ਼ਾਸਨ ਜਾਂ ਜੋ ਵੀ ਉੱਪਰ ਰਾਜਨੀਤਿਕ ਲੋਕ ਜਾਂ ਜੋ ਵੀ ਇਸ ਸਾਰੇ ਗੋਰਖ ਧੰਦੇ ਨਾਲ ਜੁੜੇ ਹਨ, ਉਹਨਾਂ ਦੀ ਸਹਿਮਤੀ ਨਾਲ ਇਹ ਹੁੰਦਾ ਸੀ। ਹੁਣ ਜੇਕਰ ਪ੍ਰਸ਼ਾਸਨ ਵਿੱਚ ਸਿਵਲ ਮਾਈਨਿੰਗ ਜਾਂ ਪੁਲਿਸ ਦਾ ਪ੍ਰਸ਼ਾਸਨ ਚਾਹਵੇ ਤਾਂ ਇੱਕ ਗੱਡੀ ਵੀ ਇੱਥੋਂ ਪਾਸ ਨਹੀਂ ਹੋ ਸਕਦੀ। ਪਰ ਮੈਨੂੰ ਨਹੀਂ ਲੱਗਦਾ, ਕਿਉਂਕਿ ਕਰੋੜਾਂ ਦੇ ਕਾਰੋਬਾਰ ਨੇ, ਉਹ ਕਾਰੋਬਾਰ ਨੂੰ ਇੰਨੀ ਜਲਦੀ ਰੋਕ ਦੇਣਗੇ। ਕੋਈ ਨਾ ਕੋਈ ਉਹ ਆਪਣੇ ਵੱਲੋਂ ਉਪਰਾਲਾ ਕਰਨਗੇ, ਕਿਉਂਕਿ ਆਪਾਂ ਦੇਖਿਆ, ਹੁਣ ਦੌਰਾ ਕੀਤਾ, ਜਿਹੜੀ ਕੰਧ ਪ੍ਰਸ਼ਾਸਨ ਵੱਲੋਂ ਬਣਾਈ ਗਈ ਆ, ਉਹ ਪਰਲੇ ਪਾਸੇ ਨਵੇਂ ਸ਼ਹਿਰ ਵਾਲੇ ਪਾਸੇ ਕੁਛ ਕੁ ਉਹਦਾ ਹਿੱਸਾ ਤਾਂ ਕੋਈ ਢਾਹ ਵੀ ਗਿਆ।
ਹੂੰ
ਇਹ ਕੋਈ ਪਰਮਾਨੈਂਟ ਸੋਲੂਸ਼ਨ ਨਹੀਂ ਮੈਨੂੰ ਲੱਗਦਾ। ਹਾਂ, ਜੇ ਪ੍ਰਸ਼ਾਸਨ ਚਾਹੁੰਦਾ ਵਾਕਈ, ਕਿਉਂਕਿ ਇਹ ਪੁਲ ਬਹੁਤ ਬੇਸ਼ਕੀਮਤੀ ਆ ਔਰ ਬੜੀ ਜੱਦੋ-ਜਹਿਦ ਤੋਂ ਬਾਅਦ ਬਣਿਆ ਸੀ, ਸਰਦਾਰ ਚਰਨਜੀਤ ਸਿੰਘ ਅਟਵਾਲ ਦੇ ਟਾਈਮ ਮਨਜ਼ੂਰੀ ਮਿਲੀ ਸੀ। ਚਲੋ ਇਹਦੇ ਡਿਜ਼ਾਈਨ ਦੇ ਵਿੱਚ ਖਾਮੀਆਂ ਹੋ ਸਕਦੀਆਂ ਨੇ, ਪਰੰਤੂ ਆਮ ਲੋਕਾਂ ਦੇ ਲਈ ਹਾਲੇ ਵੀ ਬਹੁਤ ਜ਼ਰੂਰੀ ਹੈ, ਸਾਡੇ ਮਾਛੀਵਾੜਾ ਸਾਹਿਬ ਲਈ, ਰਾਹੋਂ ਦੇ ਲੋਕਾਂ ਲਈ, ਕਈਆਂ ਦੇ ਕਾਰੋਬਾਰ ਨੇ ਇਸ ਰੋਡ ਦੇ ਉੱਤੇ। ਜੇਕਰ ਇਹ ਪੁਲ ਬੰਦ ਹੋ ਗਿਆ, ਜਾਨੀ ਨੁਕਸਾਨ ਵੀ ਹੋ ਸਕਦਾ ਹੈ ਔਰ ਇਹ ਜਿਹੜੇ ਕਾਰੋਬਾਰ ਢਾਬੇ ਵਾਲੇ ਨੇ ਜਾਂ ਹੋਰ ਕੋਈ ਟਿਊਬ ਪੈਂਚਰ ਵਗੈਰਾ ਜੋ ਵੀ ਬੈਠਾ, ਉਹਨਾਂ ਦਾ ਵੀ ਆਰਥਿਕ ਤੌਰ ਤੇ ਨੁਕਸਾਨ ਹੋ ਸਕਦਾ। ਮੈਂ ਤਾਂ ਵੈਸੇ ਉਮੀਦ ਕੋਈ ਜ਼ਿਆਦਾ ਪਾਲ ਕੇ ਰੱਖੀ ਨਹੀਂ ਹੋਈ, ਪਰ ਜੇਕਰ ਪ੍ਰਸ਼ਾਸਨ ਸੁਹਿਰਦ ਰਿਹਾ ਔਰ ਕੁਝ ਪਰਸੈਂਟ ਵੀ ਜੇਕਰ ਉਹਨੇ ਇਸ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਤਾਂ ਹੱਲ ਸੁਖਾਵੇਂ ਹਾਲਾਤ ਬਣ ਸਕਦੇ ਨੇ, ਨਹੀਂ ਤਾਂ ਜਿਸ ਤਰ੍ਹਾਂ ਦਾ ਪਿਛਲੇ ਹਫਤੇ ਸਾਰਾ ਕੁਝ ਚੱਲਿਆ, ਉਹਨੂੰ ਦੇਖਦੇ ਹੋਏ ਲੱਗ ਨਹੀਂ ਰਿਹਾ ਕਿ ਪ੍ਰਸ਼ਾਸਨ ਇਸ ਵੱਲ ਬਹੁਤਾ ਧਿਆਨ ਦੇਵੇਗਾ।
ਬਾਈ ਜੀ, ਨਾਮ ਕੀ ਹੈ ਤੁਹਾਡਾ, ਕਿੱਥੋਂ ਆ ਰਹੇ ਹੋ?
ਮਨੋਜ ਕੁਮਾਰ ਮੇਰਾ ਨਾਂ, ਨਵੇਂ ਸ਼ਹਿਰੋਂ ਮੈਂ ਹੈਗਾ।
ਬਈ ਕਿਵੇਂ ਦੇਖਦੇ ਹੋ ਇਸ ਪੁਲ ਦੇ ਹਾਲਾਤ ਕਿਸ ਤਰ੍ਹਾਂ ਦੇ ਹੋਏ ਨੇ?
ਹਾਲਾਤ ਤਾਂ ਬਹੁਤ ਮਾੜੇ ਆ ਜੀ, ਅੱਜ ਤੋਂ ਨਹੀਂ ਹੈ, ਅੱਜ ਤੋਂ ਪੰਜ ਸੱਤ ਸਾਲ ਪਹਿਲੇ ਹੀ ਹੈ, ਕੋਈ ਤਾਜ਼ੇ ਨਹੀਂ ਹੈ।
ਹੂੰ ਹੂੰ
ਠੀਕ ਹੈ ਨਾ ਜੀ? ਤੁਸੀਂ ਹ- ਜੇ ਕੋਈ ਨੁਕਸਾਨ ਹੋਊਗਾ ਫਿਰ ਇਹ ਸਰਕਾਰ ਕਰੂਗੀ। ਹਰ ਇੱਕ ਬੰਦੇ ਦਾ ਪਰਿਵਾਰ ਪਰਿਵਾਰ ਆ, ਉਹ ਲੰਘਣਾ ਆ ਉਹਨੇ।
ਕਾਰ ਹੂੰ
ਆ ਟਰੱਕ ਐਡੇ ਐਡੇ ਟਿੱਪਰ ਲੰਘੀ ਜਾਂਦੇ, ਟੈਕਸ ਕਾਹਦੇ ਲੈ ਰਹੇ ਆ?
ਹੂੰ
ਠੀਕ ਹੈ ਨਾ ਜੀ? ਟੈਕਸ ਵੀ ਜੇ ਅਸੀਂ ਦੇ ਰਹੇ ਆ ਤਾਂ ਇਹਨੂੰ ਠੀਕ ਵੀ ਕਰਵਾ ਲਓ।
ਕਾਰਨ ਕੀ ਮੰਨਦੇ ਹੋ ਕਿ ਇਹ ਪੁਲ ਦੇ ਹਾਲਾਤ ਇਸ ਤਰ੍ਹਾਂ ਦੇ ਕਿਸ ਵਜ੍ਹਾ ਕਰਕੇ ਹੋਏ?
ਕਾਰਨ ਪੈਸਾ ਖਾ ਰਹੀ ਸਰਕਾਰ, ਲਾਣਾ ਨਹੀਂ ਆ।
ਹੂੰ ਹੂੰ
ਅਸੀਂ ਕਹਿੰਦੇ ਖਾਓ, ਉਹ ਲਾ ਵੀ ਤਾਂ ਦਿਓ, ਸਰਕਾਰ ਨੂੰ ਚਾਹੀਦਾ ਲਾਣਾ ਕਿ ਅਸੀਂ ਜੇ ਦੇ ਰਹੇ ਹਾਂ ਕੋਈ ਲਾਓ।
ਹੂੰ
ਪੈਸਾ ਖਾਣ ਨੂੰ ਹੀ ਹਰ ਬੰਦਾ ਕਮਾਉਂਦਾ ਹੈ, ਸਰਕਾਰ ਕਾਹਲੇ ਬਣਦੀ ਪੈਸੇ ਕਮਾਉਣ ਨੂੰ?
ਹੂੰ
ਇਹ ਇਹ ਵੀ ਤਾਂ ਕੰਮ ਕਰਨਾ ਚਾਹੀਦਾ ਕਿ ਨਹੀਂ ਚਾਹੀਦਾ?
ਅੱਜ ਇਹਨਾਂ ਨੇ ਕੰਧਾਂ ਜ਼ਰੂਰ ਕਰ ਦਿੱਤੀਆਂ ਕਿ ਹੈਵੀ ਵਾਹੀਕਲ ਅਸੀਂ ਰੋਕਾਂਗੇ, ਕਹਿੰਦੇ ਲੰਘਣ ਨਹੀਂ ਦੇਣੇ। ਪਹਿਲਾਂ ਵੀ ਇਸ ਤਰ੍ਹਾਂ ਦਾ ਹੋਇਆ ਕਦੀ?
ਇਹ ਕੋ ਇਹ ਕੋ ਸਿਆਣਪ ਥੋੜੀ ਕਿ ਕੰਧਾਂ ਰੋਕਣੀਆਂ ਕਿ ਰੋਡ ਅਸੀਂ ਰੋਕ ਲਈਏ।
ਹੂੰ
ਟੈਕਸ ਟੋਲ ਪਲਾਜ਼ੇ ਕਾਹਦੇ ਲੱਗਦੇ ਆ?
ਹੂੰ
ਅਸੀਂ ਉਹ ਟੈਕਸ ਵੀ ਤਾਂ ਦਿੰਨੇ ਹੀ ਆ ਸਰਕਾਰ ਨੂੰ। ਆ ਭਾਜੀ ਉਹਨਾਂ ਦੀ ਵੀ ਡਿਊਟੀ ਲੱਗਦੀ ਆ, ਆ ਦਿਨ ਰਾਤ ਲੱਗਦੀ। ਜਿਆਦਾ ਨੁਕਸਾਨ ਹੋਣਾ ਤਦ ਹੀ ਕੰਮ ਹੋਣਾ, ਉਦਾਂ ਨਹੀਂ ਕੁਝ ਵੀ ਹੋਣਾ।
ਹੂੰ
ਦੁਨੀਆ ਮਰੂਗੀ ਤਾਂ ਕੰਮ ਹੋਣਾ ਹੈ।
ਖਾਸ ਕਰਕੇ ਇਸ ਪੁਲ ਦੇ ਉੱਤੋਂ ਲੰਘਦੇ ਕਿਹੜੇ ਟਿੱਪਰ ਸੀ? ਕੋਈ ਓਵਰਲੋਡਡ ਜਾਂ ਰੇਤੇ ਦੇ ਜਾਂ ਮਾਈਨਿੰਗ, ਕਿਸ ਤਰ੍ਹਾਂ?
ਸਾਰੇ ਹੀ ਆ ਜੀ, ਓਵਰਲੋਡਡ ਵੀ ਆ, ਖਾਲੀ ਵੀ ਆ, ਸਾਰੇ ਲੰਘਣਾ ਤਾਂ ਹੈ ਹੀ ਆ ਜੀ।
ਹੂੰ ਹੂੰ
ਜੇ ਰੋਡ ਬਣਿਆ ਪਠਾਨਕੋਟ ਰੋਡ ਲੰਘਣਾ ਹੀ ਆ, ਲੰਘੇ ਤੋਂ ਤਾਂ ਨਹੀਂ ਕੋਈ ਰੋਕ ਸਕਦਾ, ਠੀਕ ਹੈ ਨਾ ਜੀ?
ਹੂੰ ਹੂੰ
ਇਹ ਜ਼ਰੂਰੀ ਕੰਮ ਕਰਵਾਉਣਾ ਚਾਹੀਦਾ, ਕਰਵਾਓ ਤਾਂ ਕੰਮ ਬਣਨਾ, ਨਹੀਂ ਤਾਂ ਕੋਈ ਨਾ ਕੋਈ ਜਾਨੀ ਮਾਲ ਨੁਕਸਾਨ ਹੋਊਗਾ, ਤਦ ਹੀ ਕੰਮ ਹੋਣਾ, ਉੱਦਾਂ ਨਹੀਂ ਹੋਣਾ ਇਹ।
ਠੀਕ ਹੈ ਨਾ ਜੀ? ਅਸੀਂ ਤਾਂ ਇਹੀ ਕਹਿੰਦੇ ਸਰਕਾਰ ਨੂੰ ਕਿ ਇਹ ਕੰਮ ਵਧੀਆ ਕਰਵਾਓ ਕਿ ਲੋਕ ਤੁਹਾਨੂੰ ਗਾਂਹ ਵੀ ਵੋਟਾਂ ਪਾਣ। ਠੀਕ ਹੈ ਜੀ? ਭਗਵੰਤ ਮਾਨ ਸਰਕਾਰ ਜੀ ਨੂੰ ਕਹੋ ਕਿ ਇਹ ਕੰਮ ਵਧੀਆ ਕਰਵਾਓ। ਅਸੀਂ ਵੀ ਹੱਥ ਜੋੜ ਕੇ ਕਹਿੰਦੇ ਆ, ਕਰਵਾਓ ਕੰਮ।
ਸਰ, ਨਾਮ ਕੀ ਹੈ ਤੁਹਾਡਾ?
ਮੇਰਾ ਇਹ ਅਸੀਂ ਮੰਗਾ ਸਿੰਘ ਹੈ ਜੀ।
ਆਪਾਂ ਇਸ ਟਾਈਮ ਸਤਲੁਜ ਰਾਹੋਂ ਦਾ ਜਿਹੜਾ ਪੁਲ ਹੈ, ਜਿਹੜਾ ਦੁਆਬਾ ਮਾਲਵੇ ਨੂੰ ਜੋੜਦਾ, ਮਾਲਵੇ ਦੁਆਬਾ, ਉੱਥੇ ਮੌਜੂਦ ਆ।
ਹਾਂ, ਇੱਕ
ਅੱਜ ਇੱਕ ਅਸੀਂ ਦੇਖ ਰਹੇ ਸੀਗੇ ਟ੍ਰੈਫਿਕ ਵਗੈਰਾ ਰੋਕ ਦਿੱਤੀ ਗਈ ਹੈ ਇਸ ਪੁਲ ਤੋਂ ਵੱਡੀ, ਕੀ ਸਾਰਾ ਮਾਮਲਾ ਹੈ?
ਇਹ ਸਰ ਜੀ, ਜੋ ਸਾਨੂੰ ਆਪ- ਉੱਪਰੋਂ ਅਫਸਰਾਂ ਦਾ ਹੁਕਮ ਮਿਲਿਆ, ਸਾਨੂੰ ਇਹ ਹੁਕਮ ਮਿਲਿਆ ਕਿ ਵੱਡੇ ਵਾਹਨ ਜੋ ਭਾਰੀ ਆ ਉਹ ਬਿਲਕੁਲ ਨਹੀਂ ਲੰਘਣ ਦੇਣੇ, ਜਿਹੜੇ ਛੋਟੇ ਵਾਹਨ ਆ ਉਹਨਾਂ ਨੂੰ ਰੋਕ ਦੇਣੀ ਅਸੀਂ।
ਹੂੰ। ਹੂੰ। ਹੂੰ।
ਉਹ ਛੋਟੇ ਜਾ ਰਹੇ ਆ, ਲੇਕਿਨ ਵੱਡੇ ਜੋ ਭਾਰੀ ਵਾਹਨ ਆ ਉਹ ਨਹੀਂ ਸਰ ਜਾਣ ਦਿੰਦੇ ਅਸੀਂ।
ਕੋਈ ਲੋਡਡ ਵਾਹਨ ਨਹੀਂ ਜਾਣ ਦੇਣੇ ਜਾਂ ਉਸ ਤੋਂ ਬਿਨਾਂ ਵੀ ਕੋਈ ਭਾਰੀ ਵਾਹਨ ਜਿਹੜੇ ਖਾਲੀ ਲੰਘਦੇ ਨੇ, ਜਿਵੇਂ ਟਰੱਕ ਟਿੱਪਰ ਖਾਲੀ ਹੋ ਗਏ, ਉਹ ਵੀ ਨਹੀਂ ਲੰਘਣ ਦੇਣੇ ਇੱਥੋਂ?
ਉਹ ਸਾਨੂੰ ਹੁਕਮ ਤਾਂ ਉਹ ਵੀ ਰੋਕਣ ਦਾ ਮਿਲਿਆ ਸਰ।
ਜੀ।
ਇਸ ਕਰਕੇ ਆਪਣੀ ਪਾਲਣਾ ਕਰ ਰਹੇ ਅਫਸਰਾਂ ਤੇ ਜੋ ਹੁਕਮ ਮਿਲਦਾ।
ਹੂੰ।
ਜੋ ਹਲਕੀਆਂ ਗੱਡੀਆਂ ਉਹਨਾਂ ਨੂੰ ਨਹੀਂ ਰੋਕ ਰਹੇ, ਜਿਹੜੇ ਹੈਵੀ ਆ ਭਾਰੀਆਂ ਉਹਨਾਂ ਨੂੰ ਰੋਕਦੇ ਆ।
ਹੂੰ। ਬੱਸਾਂ ਵਗੈਰਾ ਸਵਾਰੀਆਂ ਦੀਆਂ ਸਰ ਚੱਲ ਰਹੀਆਂ ਨੇ, ਉਹ ਜਾ ਰਹੀਆਂ ਨੇ?
ਨਹੀਂ ਸਰ ਜੀ, ਜਦ ਤੱਕ ਅਸੀਂ ਡਿਊਟੀ ਆਏ ਹਾਂ, ਬੱਸ ਸਾਡੇ ਕੋਲ ਕੋਈ ਨਹੀਂ ਨਿਕਲੀ।
ਜੀ।
ਜੇ ਸਾਡੇ ਕੋਲ ਆਉਂਦੀ ਸਾਨੂੰ ਪਤਾ ਲੱਗਦਾ ਫੇਰ ਹੀ ਅਸੀਂ ਕਹਿੰਦੇ।
ਹੂੰ। ਇਹ ਇਹ ਕਦੋਂ ਤੋਂ ਸਰ ਲਾਗੂ ਹੋਇਆ ਹੁਕਮ ਜਿਹੜਾ ਹੋਇਆ ਹੈਗਾ?
ਇਹ ਸਰ ਕੱਲ ਦਾ ਹੀ ਹੋਇਆ ਸੀ, ਅਸੀਂ ਅੱਜ ਹੀ ਸਵੇਰੇ ਡਿਊਟੀ ਤੇ ਆਏ ਹਾਂ ਅੱਠ ਵਜੇ, ਤੇ ਸਾਨੂੰ ਜੋ ਹੁਕਮ ਮਿਲਿਆ ਉਹ ਪਾਲਣਾ ਕਰ ਰਹੇ ਹਾਂ।
ਹੂੰ। ਇਹ ਇਸ ਚੀਜ਼ ਨੂੰ ਲੈ ਕੇ ਕੋਈ ਉਪਰਾਲਾ ਵੀ ਕੀਤਾ ਗਿਆ ਪੁਲ ਦੇ ਇੱਧਰਲੀ ਸਾਈਡ ਤੇ ਉੱਧਰਲੀ ਸਾਈਡ ਵੀ, ਜਿੱਥੋਂ ਕੋਈ ਨਾ ਲੰਘ ਸਕਣ, ਜੇ ਨਾਕਾ ਤੋੜ ਕੇ ਕੋਈ ਲੰਘ ਵੀ ਜਾਂਦਾ ਤਾਂ ਉਸ ਤੋਂ ਅੱਗੇ ਰੁਕਿਆ ਜਾਵੇ ਕਿੱਦਾਂ?
ਨਹੀਂ ਸਰ, ਇਹ ਸਾਨੂੰ ਕੋਈ ਹੁਕਮ ਨਹੀਂ ਮਿਲਿਆ ਨਾ ਕਿਹਾ। ਅਸੀਂ ਫਿਲਹਾਲ ਇੱਥੇ ਮੌਜੂਦ ਜਿੱਥੇ ਡਿਊਟੀ ਪੁਆਇੰਟ ਤੇ ਆ, ਅਸੀਂ ਉਹ ਆਪਣੀ ਪਾਲਣਾ ਕਰਨੀ ਹੈ।
ਹੂੰ। ਹੂੰ।
ਹੁਣ ਅੱਗੇ ਅੱਗੇ ਕੀ ਹੋ ਰਿਹਾ ਅਗਲੇ ਨਾਕੇ ਦੇ ਤਾਂ ਇਹ ਜਾਣਕਾਰੀ ਸਾਨੂੰ ਮਿਲੂਗੀ, ਫਿਰ ਪਤਾ ਲੱਗੂਗਾ ਨਾ।
ਹੂੰ। ਇੱਕ ਅਸੀਂ ਦੇਖ ਰਹੇ ਸੀ ਕੰਧ ਵਗੈਰਾ ਵੀ ਕਰ ਦਿੱਤੀ ਹੈ ਵੀ ਕੋਈ ਉਹ ਕੰਧ, ਜਿਵੇਂ ਪੁਲ ਦੇ ਉੱਤੇ ਕੰਧ ਕੀਤੀ ਗਈ ਹੈ ਸੈਂਟਰ ਵਿਚਕਾਰ ਜੇ।
ਇਹ ਸਰ ਉਧਰਲੇ ਪਾਸੇ ਹੋਈ ਹੋਊਗੀ, ਆਪਣੇ ਸਾਡੇ ਵੱਲੋਂ ਤੁਸੀਂ ਦੇਖ ਲਓ, ਕੋਈ ਸਾਡੇ ਅਸੀਂ ਕੰਧ ਕੁੰਧ ਨਹੀਂ ਲਈ, ਜਦ ਕਿ ਅਸੀਂ ਖੁਦ ਖੜੇ ਹਾਂ ਇੱਥੇ ਰੋਕ ਰਹੇ ਹਾਂ।
ਹਾਂ। ਹੂੰ। ਕਾਰਨ ਕੀ ਹੈ ਵੀ ਬੰਦ ਕਰ ਦਿੱਤੇ ਹੈਵੀ ਵਹੀਕਲ? ਕੋਈ ਰੇਤੇ ਦੀ ਮਾਈਨਿੰਗ ਵਗੈਰਾ ਦਾ ਮਾਮਲਾ ਸੀਗਾ ਲਗਾਤਾਰ, ਕਿਸ ਤਰ੍ਹਾਂ?
ਇਹ ਸਰ ਜੀ ਲੱਗਦਾ ਇਹ ਮਾਈਨਿੰਗ ਦਾ ਹੀ ਰੌਲਾ ਹੈ।
ਹੂੰ।
ਹੁਣ ਸਾਨੂੰ ਪੂਰਾ ਕਨਫਰਮ ਨਹੀਂ ਪਤਾ ਕਿ ਰੌਲਾ ਕਿਹਦਾ ਰੌਲਾ ਹੈ।
ਹੂੰ। ਹੂੰ।
ਅਸੀਂ ਤਾਂ ਆਪਣੀ ਡਿਊਟੀ ਪਾਣ ਤੇ ਖੜੇ ਹਾਂ।
ਹੂੰ।
ਹਾਂਜੀ, ਸਾਨੂੰ ਜੇ ਤੇ ਹੁਕਮ ਮਿਲਿਆ ਅਸੀਂ ਉਹ ਪਾਲਣਾ ਕਰ ਰਹੇ ਹਾਂ ਆਪਣੀ।
ਤਾਂ ਬਿਲਕੁਲ ਗੱਲਬਾਤ ਲੋਕਾਂ ਦੇ ਨਾਲ ਕੀਤੀ, ਪੱਤਰਕਾਰ ਭਾਈਚਾਰੇ ਦੇ ਨਾਲ ਕੀਤੀ, ਸਮਾਜ ਸੇਵੀ ਸੰਸਥਾਵਾਂ ਦੇ ਨਾਲ ਕੀਤੀ, ਪੁਲਿਸ ਪ੍ਰਸ਼ਾਸਨ ਨਾਲ ਕੀਤੀ। ਕਹਿੰਦੇ ਬੰਦ ਜ਼ਰੂਰ ਕਰ ਦਿੱਤਾ ਹੈਵੀ ਵਾਹੀਕਲਾਂ ਦੇ ਲਈ, ਲਗਾਤਾਰ ਕਈ ਵਾਰ ਪਹਿਲਾਂ ਵੀ ਬੰਦ ਹੋ ਚੁੱਕਿਆ, ਪਰ ਕੁਝ ਕੁ ਦਿਨ ਅਸਰ ਰਹਿੰਦਾ, ਪ੍ਰਸ਼ਾਸਨ ਜਾਗਿਆ, ਵਧੀਆ ਗੱਲ ਹੈ, ਪਰ ਮੁੜ ਕੇ ਹਾਲਾਤ ਫੇਰ ਉਹੀ ਬਣ ਜਾਂਦੇ ਨੇ। ਦੋ ਦਿਨ ਚਾਰ ਦਿਨ ਉਸ ਤਰ੍ਹਾਂ ਹੀ ਦੁਬਾਰਾ ਤੋਂ ਹੈਵੀ ਵਾਹੀਕਲ ਲੰਘਣੇ ਇਸ ਪੁਲ ਦੇ ਉੱਤੋਂ ਸ਼ੁਰੂ ਹੋ ਜਾਂਦੇ ਨੇ। ਪਰ ਅਸੀਂ ਚਾਹੁੰਦੇ ਹਾਂ ਕਿ ਇਹ ਪੁਲ ਸਦਾ ਹੀ ਚੱਲਦਾ ਰਹੇ, ਬੰਦ ਨਾ ਹੋਵੇ, ਕਿਉਂਕਿ ਬਹੁਤ ਲੋਕਾਂ ਦੇ ਕਾਰੋਬਾਰ ਇਸ ਪੁਲ ਦੇ ਨਾਲ ਜੁੜੇ ਹੋਏ ਨੇ, ਕਿਉਂਕਿ ਮਾਲਵੇ ਤੇ ਦੁਆਬੇ ਨੂੰ ਇਹ ਪੁਲ ਜੋੜਦਾ ਜ਼ਰੂਰ ਹੈ। ਓਵਰਲੋਡਿੰਗ ਟਿੱਪਰ ਲੰਘਦੇ ਨੇ, ਜਿਸ ਕਰਕੇ ਇਸ ਪੁਲ ਦੀ ਹਾਲਤ ਖਸਤਾ ਬਣ ਗਈ ਸੀ। ਤਾਂ ਹੋਰ ਅਪਡੇਟਸ ਦੇ ਲਈ ਦੇਖਦੇ ਰਹੋ D five channel Punjabi.
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।